ਉਹ ਲਾਈਨ 'ਚ ਆਊ ਹੁਣ।
ਵਾਹਿਗੁਰੂ, ਵਾਹਿਗੁਰੂ। ਮੱਥਾ ਟੇਕਦੇ ਟੇਕਦੇ ਬਹੁਤ। ਵਾਹਿਗੁਰੂ।
ਅੱਜ ਜੋ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਨਵੇਂ ਸਾਲ ਦੀ ਆਰੰਭਤਾ ਹੋ ਰਹੀ ਹੈ ਅਤੇ ਇਹ ਪਹਿਲਾ ਮਹੀਨਾ ਜੇਠ ਦਾ।
ਵਾਹਿਗੁਰੂ, ਵਾਹਿਗੁਰੂ। ਹੁਣ ਆਪਣੇ ਸ੍ਰੀ ਕੇਸਗੜ੍ਹ ਸਾਹਿਬ ਦੇ ਹੋ ਗਏ ਦਰਸ਼ਨ ਦੀਦਾਰ ਤੇ ਬਹੁਤ ਸੰਗਤਾਂ 'ਚ ਉਤਸ਼ਾਹ ਵਾ। 2-3 ਘੰਟੇ ਜਾ ਕੇ ਆਪਣਾ ਜਿਹੜਾ ਵਾ ਮੱਥਾ ਟੇਕਿਆ ਗਿਆ ਵਾ। ਅਸੀਂ ਤਿੰਨਾਂ ਜਣਿਆਂ ਨੇ ਟੇਕ ਲਿਆ, ਮੈਂ, ਦੂਜਾ ਸਤਨਾਮ ਸਿੰਘ, ਸ਼ਮਸ਼ੇਰ ਸਿੰਘ ਤੇ ਤਿੰਨ ਸਾਡੇ ਬੰਦੇ ਅਣਭੋਲ ਪਿੱਛੇ ਜੇ ਬਹੁਤ। ਤੇ ਨਾਲੇ ਉਹਨਾਂ ਤੋਂ ਵਿਚਾਰ ਸੁਣਦੇ ਆਣ ਕੇ।
ਅੰਦਰ ਦਾਤ ਪਾਈ ਹੈ, ਜੋ ਆਪ ਸੰਗਤਾਂ ਨੂੰ ਇਲਾਹੀ ਗੁਰਬਾਣੀ ਦੇ ਨਾਲ ਜੋੜਦੇ ਨੇ ਤੇ ਗੁਰਬਾਣੀ ਕੀਰਤਨ ਰਾਹੀਂ ਆਪ ਸੰਗਤਾਂ ਨੂੰ ਹੁਣ ਅਗਲੇ
ਫਿਰ ਆਹ ਸਰੋਵਰ ਵੀ ਹੈਗਾ, ਵੇਖ ਲਓ ਹੁਣ। ਸੱਦੇ ਇਹਨੂੰ।
ਕੱਟ ਨਹੀਂ ਆ ਗਈ। ਕੱਟ ਵੀ ਇਧਰ ਪਰੇ ਵੀ ਵੀ ਗੱਡੀ ਕੱਟ ਵੀ ਕੀ ਵੀ ਜ਼ਿਆਦਾ ਉੱਥੋਂ ਗੱਡੀ ਮੋੜ ਗਈ।
ਆਹੋ, ਨਹੀਂ, ਉਸ ਤਰ੍ਹਾਂ ਜਾਮ ਨਹੀਂ ਨਾ ਇੰਨਾ। ਵੇਸ ਸਾਰੇ ਕਿਸ ਤਰ੍ਹਾਂ ਟਰੈਕਟਰਾਂ ਦੇ ਰੰਗ। ਅਸਲ ਕੀ ਸਿਸਟਮ ਆ ਯਾਰ? ਯਾਰ ਆਪਾਂ ਉਧਰ
ਘੰਟਾ ਭੱਜ ਜਾਣਾ ਘੱਟੋ ਘੱਟ।
ਸ਼ੇਰਿਆ ਤੋਂ ਕਹੋ ਘੰਟਾ ਤੁਹਾਡਾ
ਮੱਥਾ ਟੇਕ ਕੇ ਤੇ ਫਾਇਦਾ ਹੋ ਗਿਆ।
ਨਹੀਂ, ਖਿੱਚਿਆ ਡਰਮ ਸੱਤੇ ਨੇ ਹੀ ਆ, ਇਹ ਸ਼ੇਰਾ ਤੇ ਫੇਰ ਖਲੋ ਗਿਆ।
ਮੈਂ ਵੇਖਣਾ, ਮੈਂ ਕਿਹਾ ਮਾੜਾ ਜਿਹਾ ਪਰਲੇ ਬੰਨੇ।
ਸ਼ੇਰੇ ਨੇ ਹਿਸਾਬ ਲਾ ਲਿਆ ਵੀ ਜੇ ਇਹਦੇ ਡਾਂਗ ਫੇਰਨ ਡਿਆ ਹੋਵੇ, ਮੈਂ ਪਰਾਂ ਦੀ ਪਰਾਂ ਆ ਜਾਊਗਾ, ਆਪੇ ਸੱਤਾ ਝੱਲੂ ਦੋ। ਨਹੀਂ ਤੇ ਫੇਰ ਆਖੂਗਾ ਮੈਂ ਹੀ ਦੋਵਾਂ ਨੇ ਡਰਮ ਖਿੱਚਿਆ। ਇਹ ਛੋਟੇ ਵੀਲ ਵਾਲੇ ਖਤਰਨਾਕ ਬੜੇ ਹੁੰਦੇ।
ਇਹਨੇ ਕਿਹੜਾ ਸਾਲੇ ਨੇ ਭੀੜ ਚ ਪਤਾ ਲੱਗਣਾ ਕਿੱਧਰ ਗਿਆ। ਉਹ ਇਹੋ ਜਿਹੇ ਨੂੰ ਲੜਾਈ 'ਚ ਵੀ ਨਹੀਂ ਕੋਈ ਖੜਦਾ ਹੁੰਦਾ, ਜੇ ਗਾੜੀ ਖਿਲਾਰਦਾ ਤਾਂ ਵੀ ਪਿਛਲੇ ਮਰ ਗਏ, ਜੇ ਪਿਛਲੇ ਗੋਲੀ ਤਾਂ ਪਤਾ ਨਹੀਂ ਲੱਗਣੀ।
ਉਹਦਾ ਫਾਇਦਾ ਤੇ ਹੈਗਾ ਕਿ ਨਹੀਂ? ਫਾਇਦਾ ਤੇ ਹੈਗਾ ਕਿ ਨਹੀਂ ਕਿਸੇ ਨਾ ਕਿਸੇ ਬੰਦੇ ਨੂੰ।
ਜੇ ਇਹਨੂੰ ਅੱਗੇ ਰਫਲ ਦੇ ਕੇ ਖਿਲਾਰਦਾ ਤਾਂ ਵੀ ਗਏ।
ਪਿਛਲੇ ਮਰ ਜਾਣੇ, ਗੋਲੀ ਉੱਤੋਂ ਦੀ। ਪਿੱਛੇ ਖਿਲਾਰਦਾ ਤਾਂ ਵੀ ਗਾੜ ਦੇ ਇਹਦਾ ਫਾਇਦਾ ਹੀ ਫਾਇਦਾ।
ਇਹਨੂੰ ਕਰੋ ਗੱਡੀ ਮਗਰ ਪਾਈਏ ਟੋਜਨ।
ਉਹ ਲੈ ਜਾ, ਲੈ ਜਾ, ਕੱਢ ਕੱਢ ਆਪ ਇਹਨੂੰ।
One of the vehicle doors is open. Please close. One of the vehicle doors.
ਉਹਦਾ ਹੁਣ
ਉਸੇ ਟਰਾਲੀ ਆਏ ਮਗਰ ਉੱਤੇ ਉਤਰ ਗਾੜੀ।
ਉਹਦੀ ਹੁਣ ਪੂਰੀ ਰੈਲ ਕੱਢਤੀ ਵਿਚਾਰੇ ਦੀ ਹੁਣ। ਹੁਣ ਨਹੀਂ, ਹੁਣ ਤੁਰਿਆ ਜਾ ਮੇਰਾ ਵੀਰ, ਕੋਲ ਨਹੀਂ ਹੁੰਦਾ ਹੁਣ। ਇਹ ਰੰਗ ਪਾਉਂਦੇ ਲੜਨ ਨਾ ਪੈਣ, ਗੱਲ ਤੇ ਇਹ ਆ। ਕੀ ਬਣੇ?
ਚੱਲ ਆਪਾਂ ਨਾਲੇ ਉਹ ਲੱਭਣ ਲੱਗ ਜਾਂਦੇ।
ਆ ਪਿਛਲੀ ਵਾਰ ਥੱਲੇ ਥੱਲੇ ਜਾਂਦੇ ਆ ਆਪਾਂ।
ਹੁਣ ਚੱਲੇ ਆਪਾਂ।
ਜੇ ਜਾਂ ਤੇ ਬੱਲੂ ਪੱਖੇ ਦਾ ਫਾਲਟ ਨਹੀਂ, ਜਾਂ ਗੱਲ ਕਰਦੇ ਪੈਂਦਾ ਵਾ, ਨਹੀਂ ਜਿਹੜਾ ਪੱਖਾ ਚੱਲਦਾ ਜਾਂ ਉਹਦਾ ਫਾਲਟ ਵਾ ਤੇ ਜਾਂ ਨਹੀਂ ਤੇ ਗੱਡੀ ਟੱਕ ਵਧੇ ਓਏ।
ਤੇ ਟੱਕ ਨਹੀਂ ਵੱਧਦੇ, ਸੈਂਸਰ ਲੱਗਾ ਹੋਣਾ ਨਾ ਇਹਦਾ।
ਹਾਂ।
ਚੱਲ ਕੋਈ ਨਹੀਂ, ਆਪਾਂ ਮੱਠੀ ਮੱਠੀ ਲਈ ਜਾਣੀ ਆ।
70-80 ਦੇ ਆਂਦੇ ਚਾਹੀਦੇ ਨਾ ਖੜੀ।
ਆ ਗਈ ਡਾਊਨ ਡਾਕ ਤੋਂ।
ਹੈਂ?
ਨਹੀਂ।
ਉਹ ਘਟ ਗਈ ਜਾਂ ਉਹਦੀ?
ਨਹੀਂ, ਉੱਥੇ ਹੀ ਰਹਿਣ ਦੇ।
ਚਲੋ ਯਾਰ। ਜਾਂ ਚਾਰ ਨਹੀਂ ਹੋ ਗਈਆਂ?
ਉਹ ਝੋਲੇ ਜਿਹੇ ਪੈਂਦੇ ਆ, ਕੰਨ ਜਿਹੇ ਨਹੀਂ ਬੋਲੇ ਹੁੰਦੇ ਇੱਧਰ, ਕੰਨਾਂ 'ਚ ਸੰਤਰੇ ਜਿਹੇ ਆਉਂਦੇ ਹੁਣ।
ਨਹੀਂ ਨਹੀਂ, ਉਹ ਡੰਡੀ ਘੜੀ ਨਹੀਂ ਬਾਬਾ ਵੇਖੀ ਮੈਂ ਹਾਂ ਕਿ ਛੇ ਸੀ ਨਾ।
ਜਾਂ ਇਹ ਪੱਖੇ ਦੀ ਸੈਟਿੰਗ ਨਹੀਂ ਹਨਾ।
ਪੱਖੇ ਦਾ ਕੀ ਦੂਜੇ ਨੋਜ਼ਲ।
ਜੇ ਮੰਨ ਲਓ ਗਰਮ ਗੱਡੀ ਹੋਈ ਹੋਏ ਸਹੀ, ਬਾਕੀ ਸਾਰਾ ਮੁੜ ਕੇ ਸਹੀ ਹੋ ਗਈ ਤੇ ਫਿਰ।
ਹੁਣ ਮਨਾਲੀ ਅੱਜ ਸਾਰੇ ਵੀਰਾਂ ਨੇ ਸਲਾਹ ਬਣਾ ਕੇ ਤੇ ਮਨਾਲੀ ਦਾ ਟੂਰ ਬਣਾ ਲਿਆ ਵਾ। ਤੇ ਹੁਣ ਅਸੀਂ ਸਾਰੇ ਜਣੇ, ਡਰਾਈਵਰ ਚੇਂਜ ਹੋ ਗਿਆ, ਰਜਿੰਦਰ ਵੀਰ ਡਰਾਈਵਿੰਗ ਹੋ ਗਿਆ। ਤੇ ਸਾਰੇ ਜਣੇ ਮਨਾਲੀ ਨੂੰ ਚੱਲੇ ਆ। ਬਹੁਤ ਵਧੀਆ ਰੋਡ ਬਣ ਗਈ ਅੱਗੇ ਨੂੰ। SDO ਸਾਹਿਬ ਆਪਣੇ ਪਿੱਛੇ ਬੈਠੇ ਆ ਸਾਰਿਆਂ ਨੂੰ। ਉਹ ਆਂਹਦੇ ਮੇਰੀਆਂ ਲੱਤਾਂ ਲੰਮੀਆਂ, ਅਸੀਂ ਪਿੱਛੇ ਹੀ ਚੰਗਾ ਵਾਂ। ਗੱਲਾਂ ਕਰੀ ਜਾਇਆ ਕਰੋ, ਗਾਲ ਨਾ ਕੱਢਿਆ ਕਰੋ। ਤੇ ਅਸੀਂ ਕਿਹਾ ਚਲੋ ਮੈਦਾਨੀ ਇਲਾਕਾ ਵੇਖਨੇ, ਹੁਣ ਪਹਾੜ ਸ਼ਹਾੜ ਵੇਖ ਲਈਏ। ਛਾੜ ਹੋਇਆ ਜਿਹੜਾ ਨਿੱਕਾ ਪਹਾੜ, ਉਹਨੂੰ ਛਾੜ ਹੋ ਜਾਂਦਾ।
ਉਹ ਬਣਾ, ਉਹ ਉੱਚਾ ਜਿਹਾ ਇੱਥੇ ਟਾਵਰ।
ਵੇਖ ਲਾ ਉਦਾਂ ਯਾਰ, ਇਹ ਦੁਨੀਆ ਉਹ ਵੇ ਕਿੱਥੇ ਰਹਿਣ ਡਏ ਆ।
ਧਰਤੀ ਤੇ ਕਿੰਨੇ ਪਰਸੈਂਟ ਮੈਦਾਨੀ ਇਲਾਕਾ ਵਾ ਆਪਣੇ ਇੰਡੀਆ ਦਾ ਤੇ ਕਿੰਨੇ ਪਰਸੈਂਟ?
ਪੁੱਤ, ਆਪਾਂ ਸਮਾਜਿਕ ਸਿੱਖਿਆ ਚੋਂ ਮਸਾਂ ਹੀ ਨੰਬਰ ਨਾ 30-40 ਲੈਂਦੇ ਹੁੰਦੇ, ਹੁਣ ਨਹੀਂ ਆਪਾਂ ਨੂੰ ਪਤਾ ਮੈਦਾਨੀ ਇਲਾਕਾ ਕਿੰਨਾ।
ਵੀਡੀਓ ਬਣਾਉਣੇ ਆ ਕਿ ਦੂਜਾ ਸਟੇਟਸ ਪਾਉਣੇ ਆ?
ਵੀਡੀਓ।
ਉਹ ਬਣਾਓ ਇਹਦਾ।
ਉਹ ਕਿਤੇ ਟੰਮਣੇ ਤੇ ਬੈਠਾ ਹੀ ਉਧਰ।
ਬਾਹਰ ਗੱਟ ਨਹੀਂ ਪਾਏ ਹੁੰਦੇ ਉਧਰ।
ਇਹ ਦੁਨੀਆ ਇੱਕ ਨਾ ਵੱਖਰੀ ਆ, ਜਿਹੜਾ ਆਪਣਾ ਸਿਸਟਮ ਆ ਪਿੰਡਾਂ ਦਾ, ਪੱਧਰੇ ਇਲਾਕੇ, ਵਧੀਆ ਜ਼ਮੀਨਾਂ, ਉਪਜਾਊ ਜ਼ਮੀਨਾਂ। ਇਹਨਾਂ ਕੋਲ ਸਿਰਫ ਸੋਰਸ ਮੈਨੂੰ ਸ਼ੱਕ ਆ ਵੀ ਜਾਂ ਤੇ ਹੋਟਲਾਂ ਦਾ ਵਾ ਤੇ ਜਾਂ ਕੋਈ ਹੋਰ ਆਪਣਾ ਛੋਟੇ ਮੋਟੇ ਕੰਮ, ਬਾਕੀ ਜ਼ਿਆਦਾ ਤੇ ਹੋਟਲਾਂ ਦਾ ਹੀ ਲੱਗਦਾ ਵਾ ਕਾਰੋਬਾਰ।
ਤੇ ਫਸਲ ਫੁਸਲ ਤੇ ਕਿਤੇ ਹੁੰਦੀ ਨਹੀਂ ਆ। ਆਪਾਂ ਤੇ ਬਹੁਤ ਮਾਲਕ ਦੀ ਕਿਰਪਾ ਦੇ ਨਾਲ ਸਵਰਗਾਂ ਦੇ ਵਿੱਚ ਬੈਠੇ ਆ, ਜਿੱਥੇ ਨਾ ਤੇ ਆਪਾਂ ਨੂੰ ਪਾਣੀ ਦੀ ਘਾਟ ਆ, ਨਾ ਆਪਾਂ ਨੂੰ ਕਿਸੇ ਵੀ ਚੀਜ਼ ਦੀ ਘਾਟ ਨਹੀਂ ਆ। ਸਿਰਫ ਜਿਹੜਾ ਬੰਦਾ ਉੱਥੇ ਦੁਖੀ ਆ, ਉਹਨੂੰ ਛਿੱਤਰਾਂ ਦੀ ਘਾਟ ਵਾ, ਬਾਕੀ ਸਾਰੇ ਠੀਕ ਆ, ਬਾਕੀ ਕਿਸੇ ਗੱਲ ਦੀ ਘਾਟ ਨਹੀਂ, ਕਿਉਂਕਿ ਪੰਜਾਬ ਜਿਹੜੀ ਧਰਤੀ ਆ ਨਾ, ਉਹ ਗੁਰੂਆਂ ਪੀਰਾਂ ਦੀ ਧਰਤੀ ਆ ਤੇ ਉੱਥੇ ਹਰ ਤਰ੍ਹਾਂ ਦਾ ਸੁੱਖ ਮਾਲਕ ਨੇ ਦਿੱਤਾ।
ਸਾਹਿਬ ਇੱਥੇ ਗੁਰੂ ਪੀਰ ਇੱਥੇ ਆਏ।
ਨਹੀਂ।
ਪਹਾੜਾਂ 'ਚ ਇੱਥੇ ਵੀ ਆਏ।
ਹੁਣ ਆਪਾਂ ਭਾਈ ਸਤਨਾਮ ਤੋਂ ਆਪਣੇ ਪੰਜਾਬ ਦੀ ਧਰਤੀ ਬਾਰੇ ਵਿਚਾਰ ਸੁਣਾਂਗੇ। ਦੱਸੋ ਸਾਹਿਬ ਜੀ।
ਮਹਾਰਾਜ, ਜਿਹੜੀ ਪੰਜਾਬ ਦੀ ਧਰਤੀ ਹੈ ਨਾ, ਉਹ ਇੱਕ ਲਹਿਦਾ ਚੀਜ਼ ਆ, ਲਹਿਦਾ।
ਅੱਛਾ ਜੀ।
ਯਾਰ, ਆਪਾਂ ਤਾਂ ਘੁੰਮਣ ਆਏ ਆ, ਇਧਰੋਂ ਉਹ ਵਿਚਾਰੇ ਹਿਮਾਚਲ ਵਾਲੇ ਉਧਰ ਜਾਂਦੇ।
ਇਹਦਾ ਬਲਜਿੰਦਰ, ਇਹਦਾ ਮਤਲਬ ਇਹ ਹੈ ਨਾ ਵੀ ਜਿਸ ਤਰ੍ਹਾਂ ਹੁਣ ਆਪਣੇ ਕਈਆਂ ਬੰਦਿਆਂ ਦੇ ਮਨ ਦੇ ਵਿੱਚ ਇਹ ਹੁੰਦਾ ਵਾ ਵੀ ਯਾਰ ਉਹ ਲੋਕ ਸੁੱਖ ਲੈਂਦੇ ਆ।
ਯਾਰ ਨਹੀਂ, ਮੁੱਕ ਦੀ ਗੱਲ ਇੱਥੇ ਆ, ਜਿਹੜਾ ਬੰਦਾ, ਇੱਕ ਮਿੰਟ, ਜਿਹੜਾ ਬੰਦਾ ਜਿੱਥੇ ਜੰਮਪਲ ਆਣਾ, ਜੇ ਪਹਾੜੀ ਏਰੀਆ ਵਾਲੇ ਬੰਦੇ ਜਿੱਥੇ ਨੇ, ਉਹਨਾਂ ਨੂੰ ਉਹ ਚੀਜ਼ ਵਧੀਆ ਲੱਗਦੀ ਆ। ਆਪਾਂ ਆਪਦਾ ਜਿਹੜਾ ਘਰ ਬਾਰ ਵਾ, ਆਪਾਂ ਨੂੰ ਆਪਦਾ, ਆਪੋ ਆਪਣਾ ਵਧੀਆ ਵਾ, ਆਪੋ ਆਪਣਾ ਸਾਰੀ। ਕਿੰਨਾ ਦੀ?
ਔਖੀ ਆ ਇਹਨਾਂ ਦੀ, ਹਾਰਡ ਵਰਕ ਵਾ ਯਾਰ।
ਹੈ ਹੀ ਆ, ਪਰ
ਆਪਾਂ ਲੋਕ ਤੇ ਯਾਰ ਨਜ਼ਾਰੇ ਲੈਣ ਡਏ ਪੱਧਰੇ ਥਾਂ ਤੇ।
ਉਹ ਇੱਥੇ ਲੋਕ ਤਾਂ ਔਖੇ ਹੋਣੇ ਹੋਣੇ, ਜਦੋਂ ਇਹਨਾਂ ਦੇ ਗਾਵਾਂ ਔਖੀਆਂ, ਜਦੋਂ ਪੱਠਾ ਖਾਣ ਨੂੰ ਮਿਲਦਾ।
ਆਹੋ, ਨਹੀਂ।
ਕਿੱਕਰਾਂ ਖਾਂਦੀਆਂ ਹੈਂ, ਨੱਪ ਕੇ ਫੂਸ ਕੱਢਣਾ ਪੈਣਾ ਜ਼ਿਆਦਾ ਮੱਖੀਆਂ। ਸੋਰਸ ਹੀ ਹੈ ਨਹੀਂ ਕੋਈ ਯਾਰ।
ਵੇਂਹਦੇ ਆਏ ਆ, ਇੱਥੇ ਕਣਕ ਸਾਨੂੰ ਫਸਲ ਦਿਖੀ, ਥੋੜਾ ਮੈਦਾਨੀ ਇਲਾਕਾ ਆ, ਨਹੀਂ ਤੇ ਕਿਤੇ ਫਸਲ ਨਹੀਂ, ਸਿਰਫ ਹੋਟਲਾਂ ਦਾ ਕੰਮ। ਤੇ ਇੱਥੇ ਮਾੜੀ ਜਿਹੀ ਕਣਕ ਦਿਖੀ ਆ ਤੇ ਨਾਲ ਗੋਭੀ ਗਾਭੀ ਦਿਖੀ ਆ। ਆਹ ਲੱਕੜਾਂ ਹੀ ਆ ਯਾਰ, ਪਤਾ ਨਹੀਂ ਕੀ ਲਾਉਂਦੇ ਆ, ਇਹਨਾਂ ਨੂੰ ਪੁੱਛਦੇ ਆ, ਪਤਾ ਨਹੀਂ ਟਮਾਟਰ ਟਮੂਟਰ ਲਾਉਂਦੇ ਕੀ ਆ। ਆਹ ਲੱਕੜਾਂ ਬਹੁਤ ਗੱਡੀਆਂ ਇਹਨਾਂ। ਵੇਖੋ ਜੇ ਆਪਾਂ ਨੂੰ ਮਾਲਕ ਨੇ ਐਡੇ ਐਡੇ ਪਲਾਟ ਬਖਸ਼ੇ ਆ ਤੇ ਆਪਾਂ ਫਿਰ ਵੀ ਆਖ ਦਿੰਦੇ ਸਾਨੂੰ ਰੱਬ ਨੇ ਕੁਛ ਨਹੀਂ ਦਿੱਤਾ। ਤੁਸੀਂ ਹਿਸਾਬ ਲਾਓ ਵੀ ਆਪਾਂ ਨੂੰ ਤਾਂ ਯਾਰ ਮਾਲਕ ਨੇ ਹਰ ਇੱਕ ਚੀਜ਼ ਨਾਲ ਹੀ ਨਵਾਜਤਾ, ਜਿਹੜੀ ਚੀਜ਼ ਆਪਾਂ ਨੂੰ ਲੋੜ ਆ, ਹਰ ਇੱਕ ਚੀਜ਼ ਆਪਾਂ ਨੂੰ ਦੇ ਦਿੱਤੀ ਆ। ਇਹਨਾਂ ਕੋਲ ਰੱਬ ਨੇ ਬਹੁਤ ਕੁਛ ਲਿਆ ਵਾ ਤੇ ਆਪਣੇ ਕੋਲ ਤੁਸੀਂ ਹਿਸਾਬ ਲਾਓ ਵੀ ਕਿੱਡੀ ਮਾਲਕ ਦੀ ਕਿਰਪਾ ਯਾਰ। ਮੈਂ ਤੇ ਆਹਨਾ ਵੀ ਬਹੁਤ ਜ਼ਿਆਦੀ ਮਾਲਕ ਦੀ ਕਿਰਪਾ ਵੀ ਆਪਾਂ ਨੂੰ ਪੰਜਾਬ ਦੇ ਵਿੱਚ ਜਨਮ ਦਿੱਤਾ। ਤੇ ਬਾਬਾ ਨਾਨਕ ਤੰਦਰੁਸਤੀਆਂ ਦੇਵੇ, ਵਾਧੂ ਕੁਝ ਦਿੱਤਾ, ਇਹਦਾ ਸ਼ੁਕਰ ਕਰਨਾ ਚਾਹੀਦਾ ਆਪਾਂ ਨੂੰ, ਜਿੰਨਾ ਵੀ ਹੋ ਸਕੇ ਓਨਾ ਸ਼ੁਕਰ ਕਰੋ, ਕਿਉਂਕਿ ਜੇ ਆਪਾਂ ਨੂੰ ਇਹ ਵੀ ਕੁਛ ਨਾ ਦਿੰਦਾ, ਇੱਧਰ ਪਹਾੜਾਂ 'ਚ ਲਿਆ ਕੇ ਸੁੱਟਦਾ, ਤੇ ਫਿਰ ਆਪਾਂ ਉਹਨੂੰ ਕੀ ਆਖ ਲੈਣਾ ਜੀ। ਇਸ ਕਰਕੇ ਉਹਦਾ ਜਿੰਨਾ ਵੀ ਹੋ ਸਕੇ ਪਰਮਾਤਮਾ ਦਾ ਸ਼ੁਕਰ ਕਰਿਆ ਕਰੋ, ਬਾਬਾ ਜੋ ਵੀ ਦਿੱਤਾ, ਵਾਧੂ ਦਿੱਤਾ। ਆਹ ਆਪਣੇ ਪੰਜਾਬੀ ਵੀਰ ਖਲੋਤੇ ਸਾਰੇ।
ਮੰਡੀ 10 ਕਿਲੋਮੀਟਰ ਰਹਿ ਗਏ।
ਕੁੱਲੂ ਮਨਾਲੀ।
113 ਰਹਿ ਗਏ।
ਮਨਾਲੀ 113। ਮੈਂ ਨਾ ਕੁੱਲੂ ਇੱਕੋ ਚੀਜ਼ ਹੀ ਆ ਨਾ, ਉੱਥੇ ਵੀ ਉਹ ਚੀਜ਼ ਹੋਣੀ। ਕੁੱਲੂ ਲੰਘ ਕੇ ਮਨਾਲੀ ਜਾਣਾ। ਤੇ ਕੁੱਲੂ ਤੋਂ ਹੋਣੀ।
ਨਵੀਂ ਬਣੀ ਹੋਈ 40 ਦੀ ਸਪੀਡ
ਬਣੀ ਆਵੇ, ਰੰਗ ਹੋਇਆ ਯਾਰ ਇਹਨੂੰ, ਹਾਂ।
ਇਹ ਨਵੀਂ ਬਣੀ ਆ।
ਨਵੀਂ ਬਣੀ ਆ, ਕੈਮਰਾ ਭਰਾਵਾ ਲੱਗਾ, ਟਨਲ ਦਾ ਕੰਮ ਹੋਇਆ ਈ ਆਪਣਾ। ਹਾਂ, ਆਪਣੇ ਟਨਲ ਦਾ ਕੰਮ ਹੋਇਆ ਈ।
40 ਦੀ ਸਪੀਡ ਆ ਟਨਲ 'ਚ।
ਹਾਂ, ਪਹਿਲੀਆਂ ਜਿਹੜੇ ਕਢਾ ਕੇ ਲੱਗ ਈ।
ਉਦੋਂ ਹੀ।
ਆਹੋ, ਕਿਤੇ ਉਦੋਂ ਹੀ ਮੇਰੇ ਕੋਲ ਹੋ ਗਿਆ ਹੋਣਾ ਯਾਰ। ਵੀਰ, ਸਪੀਡ ਲਿਮਟ 60, ਇੱਕ ਚਲਾਨ ਹੋ ਗਿਆ ਵਾ, ਤੇ ਲਿਮਟ ਸਪੀਡ ਵੇਖ ਕੇ ਤੇ ਫੇਰ ਚੱਲਿਓ।
ਆਨਲਾਈਨ ਜਾਣਾ, ਆਨਲਾਈਨ।
ਤੇ ਪੰਜਾਬ ਨੰਬਰ ਦਾ ਤੇ ਉਸੇ ਵੇਲੇ ਕਰ ਦਿੰਦੇ ਨਾ ਉਹ। ਆ ਚੌਥੀ ਟਨਲ ਆ ਗਈ ਨਾ ਆਪਾਂ ਨੂੰ, ਛੇਵੀਂ ਆ ਗਈ।
ਲੰਮੀ ਆ ਪੰਜਾਬ ਦੀ।
ਹਾਂ, ਆਵੇ ਇਹਨਾਂ ਦੇ ਗਾਂਹ ਪਿਛਾਂਹ ਸਾਈਡ ਨੂੰ ਨਿਕਲਣ ਨੂੰ। ਇੰਡੀਆ ਨੇ ਤਰੱਕੀ ਤੇ ਚੰਗੀ ਕੀਤੀ।
ਇਹ ਜਦੋਂ ਮੈਸੇਜ ਆ ਗਿਆ ਫੇਰ ਵੇਖਣਾ ਕਿਨੇ।
ਆਪਾਂ ਨੂੰ ਵੀ ਆ ਗਿਆ। ਨਹੀਂ ਯਾਰ, ਇਹ ਕੈਮਰਾ
ਟਨਲ 3 ਆ, ਕਿੰਨੀਆਂ ਪੈਂਦੀਆਂ ਉਸ ਤੱਕ?
ਟਨਲ ਨੰਬਰ 3।
ਲੋ, ਟਨਲ ਨੰਬਰ 3 ਆ ਗਈ ਹੈ।
ਕਿਉਂ ਬੱਲੂ? ਤੂੰ ਤਾਂ ਪੈਂਦੀ।
ਤੁਹਾਨੂੰ ਦੱਸਾਂਗੇ ਕਿੰਨੀਆਂ ਟਰਨਾਂ ਪੈਂਦੀਆਂ, ਕਿੱਦਾਂ ਦਾ ਰਾਹ ਵਾ। ਕਈ ਵੀਰ ਪੁੱਛਦੇ ਆ ਵੀ ਆਪਣੇ ਮਣੀਕਰਨ ਸਾਹਿਬ ਦਾ ਰਸਤਾ ਕਿਹੋ ਜਿਹਾ। ਵੇਖ ਲਓ ਵੀਰ ਜੀ, ਰਸਤਾ ਬਹੁਤ ਵਧੀਆ ਵਾ, ਪਰ ਅਸੀਂ ਮਣੀਕਰਨ ਸਾਹਿਬ ਤੋਂ ਪਿਛਾਂਹ ਹੀ ਮੁੜ ਜਾਣਾ ਥੋੜ੍ਹਾ ਜਿਹਾ। ਅੱਜ ਚੱਲੇ ਆ ਸ਼ਿਮਲੇ।
ਮਨਾਲੀ।
ਉਹੋ ਹੀ ਸ਼ਿਮਲਾ ਮਨਾਲੀ।
ਸ਼ਿਮਲੇ ਦੀ ਅੱਜ ਟੂਰ ਆ।
ਆਪਣੇ
ਜੇਈ ਐਸਡੀਓ ਸਾਹਿਬ ਬੈਠੇ ਆ ਮਗਰ।
ਆ ਵੇਲਾ ਹੀ ਨੇ ਆਪਦਾ ਘਰ ਬਚਾਉਣ ਦੇ ਮਾਰੇ ਪੱਥਰ ਜਿਹੇ ਲਾ ਕੇ ਡੱਕਿਆ ਜਾਣਾ।
ਆਪਾਂ ਵੀ ਆਏ ਆ। ਸਾਰੀ ਦੁਨੀਆ ਆਂਹਦੀ ਤੁਸੀਂ ਫਲਾਣੇ ਥਾਂ ਗਏ ਹੋਏ ਕਿ ਤੁਸੀਂ ਮੰਡ 'ਚ ਹੀ ਰਹਿੰਦੇ ਆ, ਤੇ ਅੱਜ ਅਸੀਂ ਕਿਹਾ ਅਸੀਂ ਵੇਖ ਆਈਏ, ਨਾਲੇ ਫੋਟੋ ਫਾਟੋ ਕੋਈ ਪਾ ਦਈਏ। ਆਹ ਝੰਡੇ ਵਾਲੇ ਵੀਰ ਆਪਣੇ ਪੰਜਾਬੀ ਸਾਰੇ। ਸਤਨਾਮ ਭਾਈ ਗੱਡੀ ਚਲਾਉਣ ਡਏ ਆ।
ਹੋ ਗਿਆ ਕਲੋਲਾਂ। ਹੁਣ ਅਸੀਂ ਚਾਹ ਛਕਣ ਲੱਗੇ ਆਂ ਸਾਰੇ ਵੀਰ ਬਹਿ ਕੇ। ਤੇ ਆਪਣਾ ਚਲਾਨ ਸਾਡਾ ਹੋ ਗਿਆ 1500 ਦਾ। ਇੰਨੇ ਦੀ ਆਪਾਂ ਦੋ ਵਾਰੀ ਚਾਹ ਪੀ ਲੈਣੀ।
ਆ ਇਧਰ ਐ ਨੂੰ ਬਣਾਈ ਪਾਇਆ ਜੋ ਬਾਹਰ।
ਇਹ ਇੱਕ ਦੂਜੇ ਬੰਨੇ ਜਾਣ ਨੂੰ ਜੇ ਬਾਈ ਚਾਂਸ ਇੱਕ ਅੱਧੀ ਖਰਾਬ ਹੋ ਜੇ।
ਨਹੀਂ, ਇਹਨੂੰ ਜਾਣੀ ਆ, ਉਹ ਉਧਰ ਨੂੰ ਜਾਣ ਵਾਲੀ ਪਰਲੇ ਬੰਨੇ ਆ।
ਨਹੀਂ ਨਹੀਂ, ਆ ਜਿਹੜੇ ਵਿੱਚ ਆ ਪੁਆਇੰਟ ਏਦਾਂ ਇਧਰੋਂ ਵੇਖੀ ਨਾ, ਪਰਲੀ ਸਾਈਡ ਵਾਲੇ ਵੀ ਦੇਖਦੇ ਆ ਕਿ ਬਾਈ ਚਾਂਸ ਇੱਕ 'ਚ ਪ੍ਰੋਬਲਮ ਆ ਜਾਏ ਦੂਜੇ ਬੰਨੇ।
ਆਹੋ, ਬਣੇ ਆ। ਹੋਇਆ ਨਹੀਂ ਯਾਰ ਇਹ ਕੀ ਗੱਲ?
ਆ ਆਪਣਾ ਕੁੱਲੂ ਕਰੋ, ਕੁੱਲੂ ਦੇ ਦਰਸ਼ਨ। ਕੁੱਲੂ ਪਹੁੰਚ ਗਏ ਆ ਤੇ ਪਹਾੜਾਂ ਦੇ ਬਰਫ਼ ਵੀ ਥੋੜੀ ਥੋੜੀ ਦਿਖਣ ਡੈ ਪਈ ਆ।
ਅੱਧੀ 2 ਸਾਲ।
ਆ ਨਹੀਂ ਆ ਗਿਆ।
ਆ ਗਿਆ ਪੁਲ।
ਇਹ ਆਪਣਾ ਕੁੱਲੂ ਦਾ ਦ੍ਰਿਸ਼ ਸਾਰਾ ਪਹਾੜ ਦੇ ਉੱਤੇ ਹੈਗਾ। ਆਪਾਂ ਪਹੁੰਚਣਾ ਮਨਾਲੀ, ਸਟੇ ਕਰਨਾ। ਮਨਾਲੀ ਇੱਥੋਂ ਰਹਿ ਗਿਆ 40 ਕਿਲੋਮੀਟਰ। ਵਧੀਆ ਸੜਕ ਆ। ਤੇ ਮੇਰੇ ਵੀਰ ਨਾ ਇੱਕ ਨਿਗਾਹ ਰੱਖਿਓ, ਕੋਈ ਜਿੰਨੇ ਵੀ ਆਉਣਾ, ਜਿਹੜਾ ਮੇਰੇ ਵਾਂਗੂ ਪਹਿਲੀ ਵਾਰ ਆਉਣ ਲੱਗਾ।
ਕਿੱਥੇ? ਬਾਬਾ ਜੀ,
ਤੇ
ਪੁਲਿਸ ਹੋਣੀ ਇਹਦੇ।
ਮਿਹਨਤ ਵਾਲੀ ਗੱਲ ਆ, ਇੱਥੇ ਅਗਲਾ 10,000 ਮੰਗਣਾ ਸਿੱਧਾ ਫੋਨ ਦਾ, ਇਹ ਲਾ ਲਾ ਹਿਸਾਬ।
ਦੂਜਾ ਸਪੀਡ ਨਾ ਖਰਾਬ ਕਰਿਓ, ਲਿਮਟ 'ਚ ਰਿਓ। ਸਾਡਾ ਤੇ ਚਲਾਨ ਕੱਟਿਆ ਗਿਆ ਮੁੜ ਕੇ। ਆਨਲਾਈਨ ਹੀ ਕੈਮਰੇ 'ਚ ਫੋਟੋ ਆ ਜਾਂਦੀ ਆ। ਹੁਣ ਆਪਾਂ ਪਹੁੰਚ ਗਏ ਮਨਾਲੀ ਤੇ ਇਹਦੇ ਵੀ ਰੰਗ ਭਾਗ ਵੇਖਾਂਗੇ। ਬਾਬੇ ਵੀ ਫਿਰਦੇ, ਜਥੇਦਾਰ ਵੀ। ਇਹ ਕਿਹੜੀ ਬਲਾ ਆ?
ਇਹ ਕਿਹੜੀ ਬਲਾ ਵਾ?
ਆਪਣੇ ਲਾਗੇ ਬੰਨੇ ਨਾਲ ਪਾ ਕੇ ਸੰਗਲੀ ਗਾਂਹ ਜਾਣਾ ਕਿਸੇ ਨਾ ਕਿਸੇ ਨੇ। ਹੈਗੇ ਹੀ ਇਦਾਂ ਦੇ ਜਾਪਦੇ।
ਇਦਾਂ ਦੇ ਹੀ ਆ।
ਉਹ ਪੈਂਟਰੀ ਤੇਲ ਚ ਹੋ ਗਿਆ ਉਹ। ਹੁਣ ਫਿਰਦੇ ਤੁਰਦੇ ਆ, ਨਾਲੇ ਵੇਹਨੇ ਆ। ਆ ਬਾਜ਼ਾਰ 'ਚ ਵੜੇ ਆ। ਸਤਨਾਮ ਭਾਈ ਕੋ ਕੋਟੀ ਨਹੀਂ ਹੈਗੀ, ਇਹਨੂੰ ਲੈ ਕੇ ਦਿੱਤੀ ਕੋਟੀ। ਅਰੇ ਬੰਦੇ ਦਾ ਇਲਾਜ।
ਨਹੀਂ ਯਾਰ, ਤਾਂ ਵੀ ਯਾਰ।
ਇਹਨੇ ਯਾਰ ਫੋਨ ਫੇਰ ਸੁੱਟ ਲਿਆ ਯਾਰ ਅੱਜ। ਅੰਗ ਬੜੇ ਉੱਡਦੇ ਮੁੜ ਕੇ ਦੇਣਾ।
ਇਹਦੀ ਵੀਡੀਓ ਬਣਾਉਣੀ ਯਾਰ।
ਤੂੰ ਬੰਦ ਕਰਕੇ ਦਿਖਾਇਆ ਹੀ ਨਹੀਂ ਐਦਾਂ।
ਮੈਂ ਸਾਇਲੈਂਟ ਤੇ।
ਅਟਲ ਬਿਹਾਰੀ ਵਾਜਪਾਈ। ਇਹ ਹੁਣ ਆਪਾਂ ਘੁੰਮਣ ਫਿਰਨ ਡਏ ਆ ਕੁੱਲੂ। ਇੱਥੋਂ ਦੀ ਦੁਨੀਆ ਤੇ ਆਪਣੇ ਪਿੰਡਾਂ ਦੀ ਦੁਨੀਆ ਦਾ ਮਾਹੌਲ ਚਾਲ ਬਹੁਤ ਵੱਖਰਾ। ਤੇ ਆਪਾਂ ਆਪਦੇ ਪਿੰਡਾਂ 'ਚ ਵਧੀਆ ਵਾ ਨਜ਼ਾਰੇ ਉੱਥੇ। ਇੱਥੇ ਆ ਉਹ ਦੁਨੀਆ ਜਿਹੜੀ ਜਿਹਨੂੰ ਆਪਾਂ ਆਖ ਦਿੰਦੇ ਦੋਗਲੀ, ਜਿਹਨੂੰ ਕੋਈ ਰਿਸ਼ਤਿਆਂ ਨਾਲ ਕਿਸੇ ਨਾਲ ਮਤਲਬ ਨਹੀਂ, ਸਿਰਫ ਕੰਮਾਂ ਨਾਲ ਮਤਲਬ। ਆਪਣੇ ਲੋਕ ਉੱਥੇ ਬਹੁਤ ਨਜ਼ਾਰੇ ਲੈਣ ਡਏ ਆ ਤੇ ਵਧੀਆ ਵਾ। ਚਲੋ ਫਿਰਨ ਤੁਰਨ ਦਾ ਕੋਈ ਡਰ ਨਹੀਂ, ਬਾਕੀ ਇਹ ਦੁਨੀਆ ਵੱਖਰੀ ਆ।
ਆਨੰਦਪੁਰੀ, ਆਨੰਦਪੁਰ ਵਾਸੀ।
ਦੇ ਦੇਣੇ ਪੈਸੇ, ਖਾ ਚੱਲੇ ਇਹਨੂੰ। ਚੱਲ ਦੇ।
Hi guys, I am I am Shimla.
ਕੈਸੀ ਲੱਗੀ ਵੀਰ ਜੀ ਆਪਾਂ ਨੂੰ?
ਹਾਂ, ਆ ਤੇ ਤੇਰਾ ਜਗਿਆ ਨਹੀਂ। ਇੱਥੇ ਰੱਖ ਲਾਈਟ ਇਹਦੀ ਬਹੁਤੀ ਅੱਖਾਂ 'ਚ ਵੱਜਦੀ ਪਰ।
ਹੁਣ ਚਾਹ ਦਾ ਕਰ ਲਿਆ ਸੀ ਸਾਰਿਆਂ ਨੇ ਪ੍ਰੋਗਰਾਮ। ਸਤਨਾਮ ਭਾਜੀ ਦੀ ਚਾਹ ਛਕੀ ਜਾਂਦੇ ਆ।
ਆਪਾਂ ਕਿੱਥੇ ਆ? ਮਨਾਲੀ।
ਮਨਾਲੀ ਦੇ ਵਿੱਚ ਘੁੰਮ ਰਹੇ ਸਾਰੇ ਵੀਰ।
ਨਾ ਫੜਨੀ ਚਾਹ ਉਹਦੀ।
ਤੇ ਭਾਈ ਹੁਣੀ ਚਾਹ ਅੱਧੀ ਪੀ ਗਏ ਤੇ
ਪੀ ਲਾ।
ਮੀਂਹ ਪੈਣ ਦਾ ਜੂੜਿਆ ਨਾ ਜਾਈਂ ਤੇ ਕੌਫੀ ਪੀ ਲਾ। ਜਥੇਦਾਰ ਨੇ ਖਿੱਚਤੀ ਸਾਰੀ, ਪੀ ਲਾ।
ਭਾਜੀ, ਇਹਦਾ ਚਾਰਜਰ ਚੂਰਜਰ ਦੇ ਯਾਰ।
ਚਾਹ ਪੀਣੀ।
ਕਿੰਨੇ ਦੀ ਹੈ?
ये 1400 की पड़ेगी, इससे बड़ी भी है, फिर ये है पीछे।
ਹੁਣ ਅਸੀਂ ਪਾਰਕਿੰਗ ਪੂਰਕਿੰਗ ਲੈ ਲਈ ਆ ਤੇ ਇਹ ਆਪਾਂ ਇੱਥੇ ਕੀ ਬਣਾ ਸਕਦੇ ਆ ਭਾਜੀ, ਭਲਾ ਕੀ ਆ ਮੁੜ ਕੇ ਕੋਈ
ਮੀਂਹ, ਇਹ ਕਿਹੜਾ ਵਾਟਰਪ੍ਰੂਫ ਹੀ ਹੈ।
ਕੋਈ ਫੋਨ ਖੋਹ ਕੇ ਲੈ ਗਿਆ, ਸੈਲਫੀ ਸਟਿੱਕ ਤੇ 150 ਰੁਪਏ ਦੀ, ਪਰ ਆ ਸਮਾਨ ਮਹਿੰਗਾ ਆਪਣਾ।
1500 ਦੀ ਸੈਲਫੀ ਸਟਿੱਕ ਆ ਤੇ ਫੋਨ ਲੱਖ ਦਾ।
ਲਾਈਟਾਂ ਦਾ ਹੀ ਉਤਰਾ ਟੁੱਟੀਆਂ।
ਵਧੀਆ।
ਗਾਇਸ, ਚਲੋ ਇੱਕ ਫੋਟੋ ਹੋ ਜੇ ਨਾ।
ਆਹ ਹੀ ਕੰਮ ਕਿੱਥੇ ਦੀ ਗੱਲ ਕਰਨਾ, ਕਹਿੰਦਾ ਘਰੇ ਬਾਪੂ ਨੇ ਪਾਣੀ ਮੋੜਨ ਘੱਲਿਆ ਹੁੰਦਾ ਤੇ ਏਦਾਂ ਮੀਂਹ 'ਚ ਗੁੱਸਾ ਹੀ ਆਈ ਜਾਣਾ। ਹੁਣ ਕਹਿੰਦਾ ਵੀ ਰਹੇ ਬਾਰਿਸ਼ ਹੋ ਰਹੀ ਹੈ।
ਰਵਿੰਦਰ,
ਬਾਰਿਸ਼
ਇੱਧਰ
ਗੇਟ ਬਾਬਾ ਜੀ, ਤੁਹਾਨੂੰ ਭਿੱਜਣ ਦਾ ਡਰ ਆ ਤਾਂ ਛਤਰੀ ਲੈ ਲਓ ਯਾਰ, 150-150 ਦੀ ਛਤਰੀ। ਉਹ ਜਿਹੜਾ ਡਰ ਆ ਪਿੱਛੇ
ਨਹੀਂ ਤੇ ਗੇਟ ਮਤਲਬ ਘੁਮਾ ਫਿਰਨਾ, 10-12 ਵਜੇ ਆਉਣੇ ਤੇ ਫਿਰ ਲੈ ਲਓ।
ਉਹ ਪੰਪ 'ਚ ਛਤਰੀ ਆਉਣੀ ਜਾਮ ਵਾਲੀ ਗੱਲ। ਹਟ ਗਿਆ ਬਾਹਰ। ਨਹੀਂ, ਨਹੀਂ, ਵਾਹਵਾ ਹੋ ਗਿਆ।
ਹੈਂ? ਤੇ ਇੱਧਰ ਆ ਸੀਏ ਸਟਾਫ, ਇਹ ਟ੍ਰੇਨਾਂ ਦੇ ਉੱਤੇ ਨਹੀਂ ਜਿਹੜੇ ਆ ਹੈਰੀ ਪੋਟਰ ਹੀ ਆ ਓਏ। ਓਏ ਨਹੀਂ, ਜਿਹੜਾ ਮੇਨ ਬੁੱਢਾ ਜਿਹਾ ਹੁੰਦਾ, ਇਹ ਹੈਰੀ ਪੋਟਰ ਵਾਲਾ ਹੀ। ਬਾਬਾ, ਇਹਨੂੰ ਵੇਖੀਂ। ਤੇ ਉਹ ਤਰ੍ਹਾਂ ਵੇਖ ਲਾ ਹਿਸਾਬ ਜੱਟਾਂ ਲਾਉਂਦੇ ਆ, 1000 ਦੀ ਛਤਰੀ ਵੀ ਲਈ ਜਾ।
ਨਹੀਂ, ਇਹ ਸਸਤੇ ਪਏ।
ਨਾਲੇ ਇਹਦੇ ਦੋ ਫਾਇਦੇ ਆ, ਇੱਕ ਤੇ ਭਲਕੇ ਜੇ ਉੱਥੇ ਪਿੰਡ ਵੀ ਜਾ ਕੇ ਕੰਮ ਕਰਨਾ ਪਵੇ, ਉਹਦਾ ਰੇਨਕੋਟ ਸੁੱਟਿਆ ਤੇ ਕੰਮ ਬਾਗਲ ਜਿਆਦੀ ਡੁੱਸ ਜਿੰਦੇ ਦੀ ਉਧਰ ਇੱਕ ਨੂੰ।
ਉਹ ਹੈ ਵੀ ਲੱਗ ਜਾਣਾ।
ਬਾਰਿਸ਼ ਬਾਹਲੀ ਜ਼ਿਆਦੀ ਆ। ਸੱਤਾ ਇਧਰੇ। ਓਏ ਸੱਤਾ ਤੁਰਦਾ ਇਧਰੇ।
ਇੰਨੇ ਨਾ।
ਓਏ।
ਓਏ, ਐ ਕਰਦੇ। ਓਏ, ਓਏ।
ਗਵਾਹੀ। ਓਏ, ਗਵਾਹੀ ਦੇਣੀ ਹੁਣ। ਬਹੁਤ ਹੀ ਵੇਖ ਲੋ, ਵਾਕਿਆ ਬਾਬੇ ਦੇ ਬਾਡੀਗਾਰਡ ਹੀ ਲੱਗਦੇ ਈ ਅੱਜ। ਸ਼ੇਰਿਆ, ਐਵੇਂ ਗਾੜੀ ਉਹਦੀ ਪਾਸੇ ਸਾਈਡ ਤੇ, ਸਾਈਡ ਤੇ। ਆਹ ਸਾਰਾ ਸਮਾਨ ਜਿਸ ਤਰ੍ਹਾਂ ਪੁਰਾਣਾ ਪੁਰਾਤਨ ਕੀ ਆ, ਚੁੱਪ ਹੋਣਾ ਹੋ ਜਾਂਦਾ। ਵੇਖੀਂ ਬਾਬਾ।
ਕਿੱਧਰ ਗਏ ਉਹ? ਆਪਣੇ ਬੰਦੇ ਕਿੱਧਰ ਗਏ?
ਤੇ ਮੁਸ਼ਕਿਲ ਬੜਾ ਹੁੰਦਾ। ਟੋਪੀਆਂ ਟਾਪੀਆਂ। ਇਹ ਮਾਰਕੀਟ ਇੱਥੋਂ ਦੀ, ਇੱਥੋਂ ਸਾਰਾ ਸਮਾਨ ਮਿਲਦਾ। ਆਹ ਵੇਖੋ।
ਕਿੱਥੇ ਆ?
150, ਸੌਰੀ, 250।
ਮੀਂਹ ਫੁੱਲ ਹੀ ਪੈਣ ਡਿਆ ਵਾ ਤੇ ਹੁਣ ਅਸੀਂ ਗੱਲ ਕਾਹਦੀ ਭਿੱਜਣ ਡਏ ਆ। ਤੇ ਜੇ ਉਹਨਾਂ ਨੇ ਡੈਡੀ ਹੋਣਾਂ ਜਾਂ ਬੰਦਿਆਂ ਨੇ ਆਖਿਆ ਤਾਂ ਜਾਓ, ਠੰਡ ਹੈਗੀ, ਰੇਨਕੋਟ ਲੈ ਜਾਓ ਪਾ ਕੇ ਤੇ ਮੋਟਰਾਂ ਖੋਲ੍ਹੋ, ਤੇ ਫੇਰ ਆਖਣਾ ਸੀ ਵੀ ਯਾਰ ਠੰਡ 'ਚ ਸਾਨੂੰ ਮਾਰਨਾ, ਸਵੇਰੇ ਖੋਲ੍ਹ ਲਾਂਗੇ। ਤੇ ਹੁਣ ਵੀ ਮੀਂਹ ਦੇ ਵਿੱਚ। ਏ ਓਏ, ਮੱਕੀ ਦੀ ਰੋਟੀ ਆਲੂਆਂ ਨਾਲ ਖਾਣੀ ਫਿਰ। ਆ ਗਾਲਾਂ ਕੱਢਦੇ ਆਪਾਂ ਅਗਲੇ ਦੀ।
ਪਤਾ ਵੀ ਕੱਢ ਦੂੰ, ਪਾਸੇ ਕਰਕੇ ਭਾਜੀ ਫਿਰ ਉੱਥੇ ਪਾਉਂਦੇ ਆ।
ਆ ਚੋਕੇ ਸ਼ੀਸ਼ੇ ਦੇ ਬਾਹਰ ਮਾਰੋ।
ਪੰਜ ਪਲੇਨ।
ਗੱਫਾ ਪਾਣੀ ਛਕੀਏ ਹੁਣ ਤੇ ਫੇਰ ਆਸਣਾਂ ਤੇ ਚੱਲੀਏ ਤੇ ਸੋਈਏ। ਵੇਖੋ ਕਮਰਾ ਕਿੱਡਾ ਟੌਪ ਦਾ ਵਾ। ਹੁਣ ਅਸੀਂ ਬਿਸਤਰਾ ਵਿਛ ਗਿਆ, ਇੱਕ ਗੱਦਾ ਨਾਲ ਲਵਾ ਲਿਆ, ਠੰਡ ਪੂਰੀ ਆ।
ਟੀ-ਸ਼ਰਟ ਪਾਈ ਲਈ ਭਰਾਵਾ, ਠੰਡ ਆ।
ਹੁਣ ਸੌਂਦੇ ਆ। ਸਾਰੇ ਵੀਰਾਂ ਨੂੰ ਗੁੱਡ ਨਾਈਟ ਤੇ ਸਤਿ ਸ੍ਰੀ ਅਕਾਲ। ਸਵੇਰੇ ਆਪਾਂ ਤੁਹਾਨੂੰ ਦਿਖਾਵਾਂਗੇ ਕਿਹੜਾ ਬਲੌਗ, ਕਿੱਥੇ ਜਾਣਾ?
ਸ਼ਿਲੌਂਗ ਵੈਲੀ।
ਸ਼ਿਲੌਂਗ ਵੈਲੀ ਜਾਣਾ, ਉੱਥੋਂ ਦਾ ਬਣਾਵਾਂਗੇ ਜੇ ਮੀਂਹ ਹਟ ਗਿਆ ਤੇ। ਜੇ ਮੀਂਹ ਪੈਂਦਾ ਰਿਹਾ ਫਿਰ ਇੱਥੋਂ ਸ਼ਿਲੌਂਗ ਵੈਲੀ ਆਹਲੀ ਕਲਾਂ ਦੀ ਜਾਊਗੀ। ਚੱਲ ਠੀਕ, ਸਾਰਿਆਂ ਨੂੰ ਮਿਲਦੇ ਸਵੇਰੇ। ਧੰਨਵਾਦ।